ਲਓ ਜੀ, ਬਾਰਿਸ਼ਾਂ ਸ਼ੁਰੂ ਹੋ ਗਈਆਂ, ਸਾਰੇ ਜਣੇ ਦਰਖਤ ਲਾਓ। ਤੋ ਅਸੀਂ ਵੀ ਆਪਣੀ ਬੇਟੀ ਦੇ ਬਰਥਡੇ 'ਤੇ ਨਾ ਇਹ ਦਰਖਤ ਲਾਏ ਤੀ ਅੱਜ ਤੋਂ 3 ਸਾਲ ਪਹਿਲਾਂ, ਹੈ ਨਾ। ਦੇਖੋ ਕਿੱਡੇ ਕਿੱਡੇ ਹੋ ਗਏ। ਤੇ ਤੁਸੀਂ ਵੀ ਜਿਵੇਂ ਬੱਚਿਆਂ ਦਾ ਬਰਥਡੇ ਹੁੰਦਾ, ਕੋਈ ਖਾਸ ਦਿਨ ਹੁੰਦਾ, ਆਪਣੇ ਮੰਮੀ ਡੈਡੀ ਦਾ ਹੁੰਦਾ ਗਾ ਕੋਈ, ਹੈ ਨਾ, ਜਨਮ ਦਿਨ ਹੁੰਦਾ, ਕੁਛ ਵੀ ਹੁੰਦਾ, ਤਾਂ ਤੁਸੀਂ ਨਾ ਦਰਖਤ ਲਾਇਆ ਕਰੋ। ਖਾਸ ਕਰਕੇ ਮੈਂ ਮਾਲਵੇ ਵਾਲਿਆਂ ਨੂੰ, ਅਸੀਂ ਮਾਲਵੇ ਦੇ ਹਾਂ, ਅਸੀਂ ਮਾਨਸਾ ਜ਼ਿਲ੍ਹੇ ਦੇ ਹਾਂ। ਮੇਰੀ ਮਾਨਸਾ ਜ਼ਿਲ੍ਹੇ ਵਾਲਿਆਂ ਨੂੰ ਨਾ ਬੇਨਤੀ ਆ ਕਿ ਆਪਣੇ ਮਾਲਵੇ 'ਚ ਨਾ ਬਹੁਤ ਘੱਟ ਦਰਖਤ ਨੇ। ਕਿਸਾਨ ਭਰਾਵਾਂ ਨੂੰ ਮੇਰੀ ਬੇਨਤੀ ਆ ਸਭ ਤੋਂ ਜ਼ਿਆਦਾ ਤਾਂ, ਕਿਉਂਕਿ ਲੋਕ ਕਹਿ ਦਿੰਦੇ ਨੇ ਜੇ ਹੋਰ ਕਿਸੇ ਨੂੰ ਵੀ ਸਾਡੇ ਘਰੇ ਤਾਂ ਜਗ੍ਹਾ ਹੀ ਨਹੀਂ ਹੈਗੀ, ਬਸ ਇੰਨਾ ਕੁ ਥਾਂ ਅਸੀਂ ਕਿੱਥੇ ਲਾਈਏ। ਜਿਨ੍ਹਾਂ ਦੇ ਜ਼ਮੀਨਾਂ ਨੇਗੀਆਂ, ਹਨਾ, ਆਪਣੀਆਂ ਮੋਟਰਾਂ 'ਤੇ ਪੰਜ ਪੰਜ ਦਰਖਤ ਲਾਓ, ਤਾਂ ਕਿ ਆਪਾਂ ਵੀ ਆਪਣਾ ਜਿਹੜਾ ਮਾਨਸਾ ਜ਼ਿਲ੍ਹਾ ਨਾ, ਉਸ ਨੂੰ ਇੰਨਾ ਕੁ ਉਹ ਬਣਾ ਦਈਏ ਕਿ ਇੱਧਰ ਨਾ ਬਾਰਿਸ਼ ਵੀ ਘੱਟ ਹੁੰਦੀ ਹੈਗੀ। ਅਸੀਂ ਤਾਂ ਮੋਹਾਲੀ ਰਹਿੰਦੇ ਆਂਗੇ, ਪਰ ਜਦ ਵੀ ਅਸੀਂ ਪੁੱਛਦੇ ਆਂਗੇ ਉੱਥੋਂ ਆਪਣੇ ਵੀ ਮੀਂਹ ਪਈ ਜਾਂਦਾ, ਕਹਿ ਦੇਣਗੇ ਨਾ ਇੱਧਰ ਤਾਂ ਮੀਂਹ ਪੈਂਦਾ ਨਹੀਂ ਹੈਗਾ, ਕਿਉਂਕਿ ਇੱਧਰ ਦਰਖਤ ਜ਼ਿਆਦੇ ਨੇਗੇ ਇੱਧਰ ਚੰਡੀਗੜ੍ਹ ਸਾਈਡ, ਤਾਂ ਕਰਕੇ ਜ਼ਿਆਦੇ ਬਾਰਿਸ਼ਾਂ ਹੁੰਦੀਆਂ ਨੇਗੀਆਂ ਇੱਧਰ। ਤੋ ਆਪਾਂ ਨੇ ਵੀ ਉੱਧਰ ਵੀ ਇੱਦਾਂ ਦਾ ਹੀ ਮਾਹੌਲ ਬਣਾਉਣਾ ਗਾ। ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿਸਾਨ ਭਰਾਵਾਂ ਨੂੰ ਕਿ ਤੁਸੀਂ ਆਪਣੀਆਂ ਮੋਟਰਾਂ 'ਤੇ ਪੰਜ ਪੰਜ ਸੱਤ ਸੱਤ ਦਰਖਤ ਜ਼ਰੂਰ ਲਾਓ। ਬਾਰਿਸ਼ਾਂ ਦਾ ਮੌਸਮ ਆ ਗਿਆ ਹੁਣ, ਬਸ ਇੱਦਾਂ ਹੀ ਲਾਓਗੇ ਤਾਂ ਦਰਖਤ ਜਦੀ ਹੋ ਜਾਂਦੇ ਹੁੰਦੇ ਨੇਗੇ। ਆਹ ਦੇਖੋ, ਅਸੀਂ ਨੇ ਕਿੰਨੇ ਦਰਖਤ ਲਾਏ ਨੇਗੇ। ਅਸੀਂ ਨੇ ਮੋਹਾਲੀ ਇੰਨਾ ਸੋਹਣਾ ਬਣਾ ਲਿਆ, ਆਪਣਾ ਛੋਟਾ ਜਿਹਾ ਘਰ ਹੈਗਾ ਸਾਡਾ, ਕੋਈ ਬਾਹਲਾ ਵੱਡਾ ਨਹੀਂ ਹੈਗਾ।